ਔਰਤ ਨੂੰ ਕੁੱਟਮਾਰ ਕਰਨ ਦਾ ਸਰ ਉਹ ਕੀ ਮਾਮਲਾ ਹੈਗਾ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ, ਕਿਉਂਕਿ ਵੀਡੀਓ ਵਾਇਰਲ ਹੋਈ ਹੈ ਜੀ?
ਹਾਂਜੀ, ਗੁਰੂ ਹਰਸਹਾਏ ਪੁਲਿਸ ਸਟੇਸ਼ਨ ਦੇ ਵਿੱਚ ਮੁਕੱਦਮਾ ਨੰਬਰ ਤਿੰਨ ਸੌ ਪੰਦਰਾਂ ਅ, ਦਰਜ ਕੀਤਾ ਹੈ, ਜਿਹਦੇ ਵਿੱਚ ਸੰਜਨਾ ਰਾਣੀ ਵੱਲੋਂ ਅ, ਦਰਖਾਸਤ ਦਿੱਤੀ ਗਈ ਸੀ, ਕੰਪਲੇਂਟ ਲਿਖਾਈ ਗਈ ਵੀ ਉਸ ਨੂੰ ਵੀਨਾ ਰਾਣੀ ਤੇ ਉਸ ਦੇ ਨਾਲ ਦੇ ਰਿਲੇਟਿਵਸ, ਜਿਨ੍ਹਾਂ ਦੇ ਵਿੱਚ ਬਲਵੀਰ ਸਿੰਘ, ਵਿਦਿਆ ਬਾਈ, ਤਾਰਾ ਸਿੰਘ ਅਤੇ ਹੋਰ, ਅ, ਉਹਨਾਂ ਨੇ ਇਸ ਨੂੰ ਕੁੱਟਮਾਰ ਕੀਤੀ ਤੇ ਇਸ ਨੂੰ ਅ, ਉੱਥੋਂ ਗੱਡੀ ਦੇ ਵਿੱਚ ਬਿਠਾ ਕੇ ਲਿਜਾ ਕੇ ਕੁੱਟਮਾਰ ਕਰਕੇ ਅੱਗੇ ਕਿਸੇ ਜਗ੍ਹਾ ਤੇ ਇਸ ਨੂੰ ਨੀਚੇ ਸਿੱਟਤਾ, ਕਾਰ ਚੋਂ ਬਾਹਰ ਅ, ਕੱਢ ਕੇ ਸਿੱਟਤਾ। ਤੇ ਇਹਦਾ ਇਹੀ ਸੀਗਾ ਵੀ ਪਹਿਲਾਂ ਇਸ ਦੇ ਜਿਹੜੀ ਇਹ ਸੰਜਨਾ ਰਾਣੀ ਹੈ, ਇਹਦੀ ਪਹਿਲਾਂ ਪਰਮਜੀਤ ਸਿੰਘ ਜਿਹੜਾ ਹਸਬੈਂਡ ਹੈ, ਉਹਦੇ ਹਸਬੈਂਡ ਦਾ ਪਹਿਲਾਂ ਵਿਆਹ ਹੋਇਆ ਹੋਇਆ ਸੀ ਤੇ ਉਹ ਜਿਹੜੀ ਅਕਿਊਜ਼ਡ ਹੈ ਵੀਨਾ ਰਾਣੀ ਇਸ ਕੇਸ ਦੇ ਵਿੱਚ, ਉਹ ਉਸ ਨੂੰ ਛੱਡ ਕੇ ਜਾ ਚੁੱਕੀ ਸੀਗੀ ਤੇ ਇਹ ਇਸ ਦਾ ਹੁਣ ਉਸ ਨੇ ਆ ਕੇ ਇਹਦੀ ਕੁੱਟਮਾਰ ਕੀਤੀ ਉਸ ਤੇ ਉਹਦੇ ਪਰਿਵਾਰਕ ਮੈਂਬਰਾਂ ਨੇ।
ਸਰ, ਛੱਡ ਛਡਾ ਹੋ ਗਿਆ ਸੀ ਤੇ ਫਿਰ ਕੀ ਕਾਰਨ ਬਣੇ ਵੀ ਉਹਨੇ ਘਰੇ ਆ ਕੇ ਜਿਹੜੀ ਕੁੱਟਮਾਰ
ਦੇਖੋ ਜੀ, ਘਰ ਆ ਕੇ ਉਸਨੇ ਇਸ ਨੂੰ ਚੱਕ ਕੇ ਲਗਾਏ ਕੁੱਟਮਾਰ ਕੀਤੀ ਹੈ, ਜੋ ਕਾਨੂੰਨ ਨੂੰ ਆਪਦੇ ਹੱਥ 'ਚ ਲਿਆ। ਤੇ ਜੇ ਉਹ ਉਹਨੂੰ ਕੋਈ ਕਿਸੇ ਕਿਸਮ ਦਾ ਕੋਈ ਇਸ ਦੇ ਖਿਲਾਫ ਕੰਪਲੇਂਟ ਸੀ ਤਾਂ ਉਹ ਪੁਲਿਸ ਕੋਲ ਆਉਣਾ ਚਾਹੀਦਾ ਸੀ, ਨਾ ਕਿ ਇਸ ਨੂੰ ਐ ਕੁੱਟਮਾਰ ਕਰਕੇ ਉਸ ਨੂੰ ਚੱਕ ਕੇ ਲੈ ਕੇ ਜਾਣਾ ਤੇ ਉਸ ਤੇ ਕਾਨੂੰਨ ਨੂੰ ਆਪਣੇ ਹੱਥ 'ਚ ਲਿਆ।
ਸਰ, ਜਿਹੜੀ ਕੁੱਟਮਾਰ ਕੀਤੀ ਹੈ ਔਰਤ ਨਾਲ, ਉਹ ਔਰਤ ਕੌਣ ਸੀਗੀ ਸਰ?
ਉਹ ਜਿਹੜੇ ਅਹ, ਪਰਮਜੀਤ ਸਿੰਘ ਹੈ, ਅਹ, ਪੁੱਤਰ ਖੁਸ਼ਹਾਲ ਸਿੰਘ, ਉਹ ਉਸ ਦੀ ਹੁਣ ਪਤਨੀ ਹੈ, ਉਹਦੇ ਨਾਲ ਅਹ, ਉਸ ਦਾ ਹੁਣ ਉਹ ਸੈਕੰਡ ਮੈਰਿਜ ਹੈ।
ਸਰ, ਕੀ ਮਾਮਲਾ ਦਰਜ ਕੀਤਾ ਪੁਲਿਸ ਨੇ, ਕਾਰਵਾਈ ਕੀ ਕੀਤੀ ਹੈ?
ਹਾਂਜੀ ਜੀ, ਕੇਸ ਰਜਿਸਟਰ ਕੀਤਾ ਅੰਡਰ ਸੈਕਸ਼ਨ ਇੱਕ ਸੌ ਚਾਲੀ ਸਬ ਸੈਕਸ਼ਨ ਤਿੰਨ, ਇੱਕ ਸੌ ਪੰਦਰਾਂ, ਤਿੰਨ ਸੌ ਇਕਵੰਜਾ ਤੇ ਇੱਕ ਸੌ ਨੱਬੇ ਬੀਐਨਐਸ।
ਕੋਈ ਗ੍ਰਿਫਤਾਰੀ ਹੋਈ ਸਰ?
ਇਹ 'ਚ ਕਰ ਰਹੇ ਜੀ, ਇਹਦੇ ਚ ਟੀਮਸ ਬਣੀਆਂ ਹੋਈਆਂ, ਉਹਨਾਂ ਨੂੰ ਜਲਦ ਫੜ ਲਾਂਗੇ।
Thank you sir. ਔਰਤ ਨੂੰ ਕੁੱਟਮਾਰ ਕਰਨ ਦਾ ਸਰ ਉਹ ਕੀ ਮਾਮਲਾ ਹੈਗਾ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ, ਕਿਉਂਕਿ ਵੀਡੀਓ ਵਾਇਰਲ ਹੋਈ ਹੈ ਜੀ?
ਹਾਂਜੀ, ਗੁਰੂ ਹਰਸਹਾਏ ਪੁਲਿਸ ਸਟੇਸ਼ਨ ਦੇ ਵਿੱਚ ਮੁਕੱਦਮਾ ਨੰਬਰ ਤਿੰਨ ਸੌ ਪੰਦਰਾਂ ਅ, ਦਰਜ ਕੀਤਾ ਹੈ, ਜਿਹਦੇ ਵਿੱਚ ਸੰਜਨਾ ਰਾਣੀ ਵੱਲੋਂ ਅ, ਦਰਖਾਸਤ ਦਿੱਤੀ ਗਈ ਸੀ, ਕੰਪਲੇਂਟ ਲਿਖਾਈ ਗਈ ਵੀ ਉਸ ਨੂੰ ਵੀਨਾ ਰਾਣੀ ਤੇ ਉਸ ਦੇ ਨਾਲ ਦੇ ਰਿਲੇਟਿਵਸ, ਜਿਨ੍ਹਾਂ ਦੇ ਵਿੱਚ ਬਲਵੀਰ ਸਿੰਘ, ਵਿਦਿਆ ਬਾਈ, ਤਾਰਾ ਸਿੰਘ ਅਤੇ ਹੋਰ, ਅ, ਉਹਨਾਂ ਨੇ ਇਸ ਨੂੰ ਕੁੱਟਮਾਰ ਕੀਤੀ ਤੇ ਇਸ ਨੂੰ ਅ, ਉੱਥੋਂ ਗੱਡੀ ਦੇ ਵਿੱਚ ਬਿਠਾ ਕੇ ਲਿਜਾ ਕੇ ਕੁੱਟਮਾਰ ਕਰਕੇ ਅੱਗੇ ਕਿਸੇ ਜਗ੍ਹਾ ਤੇ ਇਸ ਨੂੰ ਨੀਚੇ ਸਿੱਟਤਾ, ਕਾਰ ਚੋਂ ਬਾਹਰ ਅ, ਕੱਢ ਕੇ ਸਿੱਟਤਾ। ਤੇ ਇਹਦਾ ਇਹੀ ਸੀਗਾ ਵੀ ਪਹਿਲਾਂ ਇਸ ਦੇ ਜਿਹੜੀ ਇਹ ਸੰਜਨਾ ਰਾਣੀ ਹੈ, ਇਹਦੀ ਪਹਿਲਾਂ ਪਰਮਜੀਤ ਸਿੰਘ ਜਿਹੜਾ ਹਸਬੈਂਡ ਹੈ, ਉਹਦੇ ਹਸਬੈਂਡ ਦਾ ਪਹਿਲਾਂ ਵਿਆਹ ਹੋਇਆ ਹੋਇਆ ਸੀ ਤੇ ਉਹ ਜਿਹੜੀ ਅਕਿਊਜ਼ਡ ਹੈ ਵੀਨਾ ਰਾਣੀ ਇਸ ਕੇਸ ਦੇ ਵਿੱਚ, ਉਹ ਉਸ ਨੂੰ ਛੱਡ ਕੇ ਜਾ ਚੁੱਕੀ ਸੀਗੀ ਤੇ ਇਹ ਇਸ ਦਾ ਹੁਣ ਉਸਨੇ ਆ ਕੇ ਇਹਦੀ ਕੁੱਟਮਾਰ ਕੀਤੀ ਉਸ ਤੇ ਉਹਦੇ ਪਰਿਵਾਰਕ ਮੈਂਬਰਾਂ ਨੇ।
ਸਰ, ਛੱਡ ਛੜਾ ਹੋ ਗਿਆ ਸੀ ਤੇ ਫਿਰ ਕੀ ਕਾਰਨ ਬਣੇ ਵੀ ਉਹਨੇ ਘਰੇ ਆ ਕੇ ਜਿਹੜੀ ਕੁੱਟਮਾਰ ਕੀਤੀ?
ਦੇਖੋ ਜੀ, ਘਰ ਆ ਕੇ ਉਸਨੇ ਇਸ ਨੂੰ ਚੱਕ ਕੇ ਲਗਾਏ ਕੁੱਟਮਾਰ ਕੀਤੀ ਹੈ, ਜੋ ਕਾਨੂੰਨ ਨੂੰ ਆਪਦੇ ਹੱਥ 'ਚ ਲਿਆ। ਤੇ ਜੇ ਉਹ ਉਹਨੂੰ ਕੋਈ ਕਿਸੇ ਕਿਸਮ ਦਾ ਕੋਈ ਇਸ ਦੇ ਖਿਲਾਫ ਕੰਪਲੇਂਟ ਸੀ ਤਾਂ ਉਹ ਪੁਲਿਸ ਕੋਲ ਆਉਣਾ ਚਾਹੀਦਾ ਸੀ, ਨਾ ਕਿ ਇਸ ਨੂੰ ਐ ਕੁੱਟਮਾਰ ਕਰਕੇ ਉਸ ਨੂੰ ਚੱਕ ਕੇ ਲੈ ਕੇ ਜਾਣਾ ਤੇ ਉਸ ਤੇ ਕਾਨੂੰਨ ਨੂੰ ਆਪਣੇ ਹੱਥ 'ਚ ਲਿਆ।
ਸਰ, ਜਿਹੜੀ ਕੁੱਟਮਾਰ ਕੀਤੀ ਹੈ ਔਰਤ ਨਾਲ, ਉਹ ਔਰਤ ਕੌਣ ਸੀਗੀ ਸਰ?
ਉਹ ਜਿਹੜੇ ਅਹ, ਪਰਮਜੀਤ ਸਿੰਘ ਹੈ, ਅਹ, ਪੁੱਤਰ ਖੁਸ਼ਹਾਲ ਸਿੰਘ, ਉਹ ਉਸ ਦੀ ਹੁਣ ਪਤਨੀ ਹੈ, ਉਹਦੇ ਨਾਲ ਅਹ, ਉਸ ਦਾ ਹੁਣ ਉਹ ਸੈਕੰਡ ਮੈਰਿਜ ਹੈ।
ਸਰ, ਕੀ ਮਾਮਲਾ ਦਰਜ ਕੀਤਾ ਪੁਲਿਸ ਨੇ, ਕਾਰਵਾਈ ਕੀ ਕੀਤੀ ਹੈ?
ਹਾਂਜੀ ਜੀ, ਕੇਸ ਰਜਿਸਟਰ ਕੀਤਾ ਅੰਡਰ ਸੈਕਸ਼ਨ ਇੱਕ ਸੌ ਚਾਲੀ ਸਬ ਸੈਕਸ਼ਨ ਤਿੰਨ, ਇੱਕ ਸੌ ਪੰਦਰਾਂ, ਤਿੰਨ ਸੌ ਇਕਵੰਜਾ ਤੇ ਇੱਕ ਸੌ ਨੱਬੇ ਬੀਐਨਐਸ।
ਕੋਈ ਗ੍ਰਿਫਤਾਰੀ ਹੋਈ ਸਰ?
ਇੰਚ ਕਰ ਰਹੇ ਜੀ, ਇਹਦੇ ਚ ਟੀਮਸ ਬਣੀਆਂ ਹੋਈਆਂ, ਉਹਨਾਂ ਨੂੰ ਜਲਦ ਫੜ ਲਾਂਗੇ।
Thank you sir.